ਸਤਿ ਸ਼੍ਰੀ ਅਕਾਲ ਜੀ ਦੋਸਤੋ, ਜੁੜੇ ਹਾਂ ਜੀ ਮੈਂ ਇੱਕ ਹੋਰ ਕ੍ਰਾਈਮ ਸਟੋਰੀ ਦੇ ਨਾਲ। ਤੇ ਅੱਜ ਜਿਹੜੀ ਇਹ ਘਟਨਾ ਤੁਹਾਡੇ ਨਾਲ ਸਾਂਝੀ ਕਰਨੀ ਆ, ਸੰਬੰਧ ਰੱਖਦੀ ਹੈ ਜੀ ਰਾਜਸਥਾਨ ਦੇ ਨਾਲ। ਰਾਜਸਥਾਨ ਸਟੇਟ ਦਾ ਇੱਕ ਜ਼ਿਲ੍ਹਾ ਵਾ ਜੀ ਖੈਰਥਲ ਤਿਜਾਰਾ, ਉੱਥੇ ਦੀ ਇਹ ਸਾਰੀ ਜਿਹੜੀ ਘਟਨਾ ਜਿੱਥੋਂ ਸ਼ੁਰੂਆਤ ਹੁੰਦੀ ਹੈ। ਡੇਟ ਹੈਗੀ ਆ ਜੀ ਅਠਾਈ ਜੂਨ ਦੋ ਹਜ਼ਾਰ ਚੌਵੀ ਦੀ, ਜਾਣੀ ਕਿ ਸਾਲ ਕੁ ਹੋ ਗਿਆ ਇਹ ਜਿਹੜੀ ਸੱਚੀ ਘਟਨਾ ਵਾਪਰੀ। ਖੈਰਥਲ ਤਿਜਾਰਾ ਤੋਂ ਦੋ ਕੁ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇੱਕ ਸੜਕ ਦੇ ਉੱਤੇ ਲਾਸ਼ ਪਈ ਸੀ, ਜਿਹਨੂੰ ਇੱਕ ਵਿਅਕਤੀ ਦੇਖਦਾ ਰਾਤ ਨੂੰ ਬਾਰਾਂ ਵਜੇ। ਲਾਸ਼ ਇੰਨੀ ਬੁਰੀ ਹਾਲਤ ਦੇ ਵਿੱਚ ਸੀ ਕਿ ਉਹਦੀ ਜਿਹੜਾ ਉਹਦਾ ਜਿਹੜਾ ਸਿਰ ਆ ਉਹੀ ਬਾਕੀ ਬਾਡੀ ਦੇ ਨਾਲੋਂ ਅਲੱਗ ਕੀਤਾ ਪਿਆ ਸੀਗਾ। ਇੰਨੀ ਬੁਰੀ ਤਰੀਕੇ ਦੇ ਨਾਲ ਉਹਦੀ ਹੱਤਿਆ ਕੀਤੀ ਗਈ ਸੀ। ਉਹ ਵਿਅਕਤੀ ਆ ਜਿਹੜਾ ਉਹ ਘਬਰਾਉਂਦਾ ਨਹੀਂ, ਪੁਲਿਸ ਕੰਟਰੋਲ ਰੂਮ ਦੇ ਉੱਤੇ ਨਾਲ ਹੀ ਫੋਨ ਕਰਦਾ ਕਿ ਆ ਫਲਾਣੀ ਜਗ੍ਹਾ ਤੇ ਮੈਂ ਖੜਾ ਵਾਂ ਜੀ, ਇੱਥੇ ਇੱਦਾਂ ਇੱਦਾਂ ਕਰਕੇ ਇੱਕ ਡੈੱਡ ਬੋਡੀ ਪਈ ਆ। ਪੁਲਿਸ ਬਿਲਕੁਲ ਵੀ ਦੇਰ ਨਹੀਂ ਲਾਉਂਦੀ ਜੀ ਤੇ ਐਸ ਐਚ ਓ ਸੀਗੇ ਉੱਥੇ ਇਲਾਕੇ ਦੇ ਕਮਲੇਸ਼ ਕੁਮਾਰ ਜੀ, ਉਹ ਆਪਣੀ ਟੀਮ ਦੇ ਨਾਲ ਸਾਰੀ ਪੁਲਿਸ ਬਲ ਨੂੰ ਲੈ ਕੇ ਪਹੁੰਚਦੇ ਨੇ ਮੌਕੇ ਦੇ ਉੱਤੇ। ਪਹਿਲਾਂ ਤਾਂ ਉਹ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੇ ਨੇ, ਉਹਨੂੰ ਪੋਸਟਮਾਰਟਮ ਦੇ ਲਈ ਭੇਜਦੇ ਆ। ਤੇ ਕਈ ਵਾਰ ਜਦੋਂ ਇਹੋ ਜਿਹੇ ਜਿਹੜੇ ਕੇਸ ਹੁੰਦੇ ਨੇ, ਪੁਲਿਸ ਲਈ ਬਹੁਤ ਇੱਕ ਚੈਲੰਜ ਵਾਲਾ ਕੰਮ ਹੁੰਦਾ ਹੈ, ਕਿਉਂਕਿ ਬਿਲਕੁਲ ਲਵਾਰਸ ਲਾਸ਼ ਹੁੰਦੀ ਹੈ, ਬਹੁਤ ਜ਼ਿਆਦਾ ਸਟਰਗਲ ਕਰਨੀ ਪੈਂਦੀ ਹੈ ਪੁਲਿਸ ਨੂੰ ਕਿ ਉਹ ਕੌਣ ਆ ਬੰਦਾ ਤੇ ਕੀ ਉਹਦੀ ਆਇਡੈਂਟੀਟੀ ਆ, ਸਾਰਾ ਕੁਝ ਜਾਣਨ ਦੇ ਲਈ ਪੁਲਿਸ ਬਹੁਤ ਮਿਹਨਤ ਕਰਦੀ ਆ। ਇਸ ਲਾਸ਼ ਲਈ ਦੇ ਲਾਸ਼ ਦੇ ਲਈ ਵੀ ਉਹਨਾਂ ਨੂੰ ਮਿਹਨਤ ਕਾਫੀ ਕਰਨੀ ਪਈ। ਤੇ ਜਦੋਂ ਉਹ ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ, ਰਿਪੋਰਟ ਜਦੋਂ ਆ ਜਾਂਦੀ ਆ ਤਾਂ ਇਹੀ ਸਾਰਾ ਲੱਗ ਰਿਹਾ ਸੀ ਕਿ ਕੋਈ ਲੁੱਟ ਖੋਹ ਦੇ ਜਿਹੜਾ ਉਹਦੇ ਮਕਸਦ ਦੇ ਨਾਲ ਇਹਨੂੰ ਕਤਲ ਕੀਤਾ ਗਿਆ ਵਾ ਬੰਦੇ ਨੂੰ। ਉੱਥੇ ਜਿਹੜਾ ਨਾਲ ਹੋਰ ਏਰੀਆ ਸੀ ਸਾਰਾ ਜਾਇਜ਼ਾ ਪੁਲਿਸ ਲੈਂਦੀ ਆ, ਜਿੱਥੇ ਉਹ ਡੈੱਡ ਬੋਡੀ ਮਿਲੀ ਸੀ ਆਸ-ਪਾਸ ਸਾਰੀ ਥਾਂ ਆ ਜਿਹੜੀ ਉਹ ਚੈੱਕ ਕੀਤੀ ਜਾਂਦੀ ਆ। ਤਾਂ ਥੋੜ੍ਹੀ ਦੂਰ ਜਾ ਕੇ ਪੰਜਾਹ ਕੁ ਮੀਟਰ ਦੀ ਦੂਰੀ ਤੇ ਉਹਨਾਂ ਨੂੰ ਇੱਕ ਬਿਲਕੁਲ ਨਵਾਂ ਹੈਲਮਟ ਉੱਥੇ ਪਿਆ ਮਿਲਦਾ ਵਾ। ਥੋੜ੍ਹਾ ਜਿਹਾ ਹੋਰ ਅੱਗੇ ਜਾਂਦੇ ਆ ਤਾਂ ਇੱਕ ਨੰਬਰ ਪਲੇਟ ਆ ਜਿਹੜੀ ਉਹ ਡਿੱਗੀ ਹੋਈ ਸੀ, ਜਿਹੜੀ ਟੂ ਵੀਲਰ ਦੀ ਸੀ। ਤੇ ਹੋਰ ਸੌ ਕੁ ਮੀਟਰ ਅੱਗੇ ਜਾ ਕੇ ਸਕੂਟਰ ਵੀ ਉਹਨਾਂ ਨੂੰ ਲੱਭ ਜਾਂਦਾ ਜਿਹਦੀ ਨੰਬਰ ਪਲੇਟ ਲੱਥੀ ਸੀ। ਹੁਣ ਪੁਲਿਸ ਨੂੰ ਇਹ ਗੱਲ ਨਹੀਂ ਸੀ ਸਮਝ ਆ ਰਹੀ ਵੀ ਇਹ ਸਾਰਾ ਕੁਝ ਕਿਉਂ ਕੀਤਾ, ਵੀ ਸਕੂਟਰ ਇੱਦਾਂ ਕਿਉਂ ਸੁੱਟਿਆ, ਵੀ ਇਹ ਇਸੇ ਬੰਦੇ ਦਾ ਸਕੂਟਰ ਆ ਜਾਂ ਕੀ ਆ, ਉਹਨਾਂ ਨੂੰ ਇਹ ਨਹੀਂ ਸੀ ਸਮਝ ਆ ਰਹੀ। ਉਹਨਾਂ ਨੇ ਹੁਣ ਉਹ ਨੰਬਰ ਪਲੇਟ ਤੋਂ ਰਿਕਾਰਡ ਸਾਰਾ ਕਢਾਉਣਾ ਸੀ, ਕਿਹਦੇ ਨਾਂ ਤੇ ਉਹ ਸਕੂਟਰ ਆ, ਕਿੱਥੋਂ ਦਾ ਉਹਦਾ ਐਡਰੈਸ ਆ, ਉਹ ਸਾਰਾ ਕੁਝ ਪੁਲਿਸ ਨੇ ਕਾਰਵਾਈ ਕਰਨੀ ਸੀਗੀ ਜੀ। ਚਲੋ ਉਸ ਤੋਂ ਬਾਅਦ ਜੀ ਜਦੋਂ ਉਹ ਸਾਰਾ ਟਰੈਕ ਕੀਤਾ ਜਾਂਦਾ ਨੰਬਰ ਪਲੇਟ ਨੂੰ ਤਾਂ ਪਤਾ ਲੱਗਦਾ ਇੱਕ ਸ਼ਸ਼ੀ ਨਾਮ ਦੀ ਔਰਤ ਹੈ ਜਿਹਦੇ ਨਾਮ ਤੇ ਇਹ ਸਕੂਟਰ ਹੈ ਤੇ ਉਹਦਾ ਜਿਹੜਾ ਐਡਰੈਸ ਆ ਉਹ ਹਰਿਆਣੇ ਸਟੇਟ ਦੇ ਸਰਸਾ ਜ਼ਿਲ੍ਹੇ ਦਾ ਐਡਰੈਸ ਉੱਥੇ ਆ ਰਿਹਾ ਸੀ।
ਹੁਣ ਪੁਲਿਸ ਨੇ ਪਹਿਲਾ ਜਿਹੜਾ ਕੰਮ ਇਹੀ ਕਰਨਾ ਸੀ ਕਿ ਉੱਥੇ ਜਾਣਾ ਸੀਗਾ ਸਰਸੇ। ਉਹ ਪਹੁੰਚਦੇ ਆ ਜੀ ਸਰਸੇ ਦਾ ਜਿਹੜਾ ਪਿੰਡ ਪ੍ਰੋਪਰ ਜਿਹੜਾ ਐਡਰੈਸ ਸੀਗਾ ਉਹ ਜੋ ਉਹਨਾਂ ਨੇ ਕਢਵਾਇਆ ਸੀਗਾ, ਤੇ ਉੱਥੇ ਜਦੋਂ ਪਹੁੰਚਦੇ ਆ ਪਿੰਡ ਵਾਲਿਆਂ ਨੂੰ ਪੁੱਛਦੇ ਆ ਕਿ ਇੱਥੇ ਕੋਈ ਸ਼ਸ਼ੀ ਨਾਮ ਦੀ ਔਰਤ ਰਹਿੰਦੀ ਆ, ਅਸੀਂ ਉਹਨੂੰ ਮਿਲਣਾ ਵਾ। ਤਾਂ ਪਿੰਡ ਵਾਲੇ ਕਹਿੰਦੇ ਆ ਵੀ ਉਹ ਐਡਰੈਸ ਤਾਂ ਠੀਕ ਆ, ਇੱਥੇ ਰਹਿੰਦੀ ਜ਼ਰੂਰ ਆ, ਪਰ ਹੁਣ ਨਹੀਂ ਰਹਿੰਦੀ ਉਹ ਇੱਥੇ, ਪਹਿਲਾਂ ਰਹਿੰਦੀ ਸੀ। ਤਾਂ ਪੁਲਿਸ ਸਾਰੀ ਗੱਲ ਪੁੱਛਦੀ ਆ ਵੀ ਇੱਥੇ ਕਿਉਂ ਨਹੀਂ ਰਹਿੰਦੀ ਹੁਣ? ਤਾਂ ਪਿੰਡ ਵਾਲੇ ਪੁਲਿਸ ਨੂੰ ਸਾਰੀ ਗੱਲ ਸਮਝਾਉਂਦੇ ਆ ਕਿ ਸ਼ਸ਼ੀ ਦਾ ਇੱਥੇ ਵਿਆਹ ਹੋਇਆ ਸੀ, ਉਹਨੇ ਲਵ ਮੈਰਿਜ ਕਰਵਾਈ ਸੀ ਇਸੇ ਪਿੰਡ ਦੇ ਕਿਸੇ ਬੰਦੇ ਦੇ ਨਾਲ। ਲਵ ਮੈਰਿਜ ਵੀ ਉਹਨੇ ਬਹੁਤ ਜਿੱਦ ਕਰਕੇ ਕਰਵਾਈ ਸੀ ਤੇ ਇੱਕ ਬੇਟੀ ਨੇ ਵੀ ਉਹਨਾਂ ਦੇ ਘਰ ਜਨਮ ਲਿਆ ਸੀ, ਪਰ ਦੋ ਹਜ਼ਾਰ ਬਾਈ ਦੇ ਵਿੱਚ ਉਹਨੇ ਆਪਣੀ ਮਰਜ਼ੀ ਦੇ ਨਾਲ ਤਲਾਕ ਲੈ ਲਿਆ। ਜਦੋਂ ਪੁਲਿਸ ਤਲਾਕ ਲੈਣ ਦਾ ਕਾਰਨ ਪੁੱਛਦੀ ਆ ਤਾਂ ਪਿੰਡ ਵਾਲਿਆਂ ਦਾ ਕਹਿਣਾ ਸੀ ਕਿ ਉਹਨੂੰ ਕੋਈ ਹੋਰ ਬੰਦਾ ਪਸੰਦ ਆ ਗਿਆ ਸੀ ਇਸੇ ਪਿੰਡ ਦਾ, ਜਿਹਦਾ ਨਾਮ ਹੈ ਜੀ ਇੰਦਰਪਾਲ। ਉਹ ਉਹਨੂੰ ਪਿਆਰ ਕਰਨ ਲੱਗ ਗਈ ਤੇ ਉਹ ਤੋਂ ਤਲਾਕ ਲੈ ਲੈਂਦੀ ਆ, ਹੁਣ ਉਹਦੇ ਨਾਲ ਵਿਆਹ ਕਰਵਾ ਲੈਂਦੀ ਆ, ਦੂਜਾ ਵਿਆਹ ਕਰਾ ਲੈਂਦੀ ਆ। ਉਹ ਜਿਹੜੇ ਨੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀਗਾ ਇੰਦਰਪਾਲ, ਤੇ ਉਹ ਇਹਨੂੰ ਵੀ ਸਿਕਿਉਰਿਟੀ ਗਾਰਡ ਦੀ ਨੌਕਰੀ ਦਵਾ ਦਿੰਦਾ ਵਾ ਸ਼ਸ਼ੀ ਨੂੰ। ਇਹ ਆ ਕੇ ਜੀ ਉੱਥੇ ਰਾਜਸਥਾਨ ਜਿੱਥੋਂ ਡੈੱਡ ਬਾਡੀ ਮਿਲੀ ਸੀ ਉੱਥੇ ਆ ਕੇ ਰਹਿਣ ਲੱਗ ਜਾਂਦੇ ਨੇ ਤੇ ਉੱਥੇ ਇਹ ਜਦੋਂ ਆਪਣੀ ਜ਼ਿੰਦਗੀ ਆ ਉਹ ਬਿਤਾ ਰਹੇ ਸੀਗੇ, ਇਹਨਾਂ ਦੇ ਘਰ ਵੀ ਇੱਕ ਬੇਟੇ ਦਾ ਜਨਮ ਹੁੰਦਾ, ਮਤਲਬ ਬੇਟੀ ਆ ਜਿਹੜੀ ਉਹ ਪਹਿਲੇ ਘਰ ਵਾਲੇ ਤੋਂ ਸੀ, ਇਹ ਜਿਹੜਾ ਦੂਜਾ ਘਰ ਵਾਲਾ ਸੀ ਇੰਦਰਪਾਲ, ਇਹਦੇ ਤੋਂ ਬੇਟਾ ਪੈਦਾ ਹੋਇਆ। ਹੁਣ ਪੁਲਿਸ ਉੱਥੇ ਜਦੋਂ ਜਾਣ ਤੋਂ ਪਹਿਲਾਂ, ਜਿਹੜਾ ਰਾਜਸਥਾਨ ਦੇ ਵਿੱਚ ਵਾਪਸ ਆਉਣ ਤੋਂ ਪਹਿਲਾਂ ਉਹ ਮਿਲਣਾ ਚਾਹੁੰਦੀ ਸੀ ਪਹਿਲੇ ਘਰ ਵਾਲੇ ਨੂੰ, ਜਿਹੜਾ ਉਹ ਸ਼ਸ਼ੀ ਦਾ ਪਹਿਲਾ ਘਰ ਵਾਲਾ ਸੀ, ਪਿੰਡ ਦੇ ਵਿੱਚ ਹੀ ਰਹਿ ਰਿਹਾ ਸੀ। ਪਿੰਡ ਵਾਲੇ ਉਹ ਪੁਲਿਸ ਵਾਲਿਆਂ ਨੂੰ ਐਡਰੈਸ ਦੱਸਦੇ ਆ, ਉੱਥੇ ਪਹੁੰਚਦੇ ਆ, ਉਹਨੂੰ ਪੁੱਛ ਪੜਤਾਲ ਕੀਤੀ ਜਾਂਦੀ ਆ ਵੀ ਭਾਈ ਇੱਕ ਡੈੱਡ ਬਾਡੀ ਮਿਲੀ ਆ ਬੜੀ ਬੁਰੀ ਹਾਲਤ ਦੇ ਵਿੱਚ, ਮੈਨੂੰ ਦੱਸ ਦਿਓ ਵੀ ਇਹ ਸੰਬੰਧ ਕੀ ਆ ਤੇਰਾ, ਉਹਦੇ ਨਾਲ ਕੋਈ ਲੈਣਾ ਦੇਣਾ ਤਾਂ ਨਹੀਂ? ਤਾਂ ਉਹ ਬਿਲਕੁਲ ਘਬਰਾਉਂਦਾ ਨਹੀਂ, ਸੱਚ ਦੱਸਦਾ ਕਿ ਮੇਰਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਦੋ ਹਜ਼ਾਰ ਬਾਈ ਦੇ ਵਿੱਚ ਮੈਂ ਸਾਰੇ ਰਿਸ਼ਤੇ ਨਾਤੇ ਉਹਦੇ ਨਾਲ ਤੋੜਤੇ ਸੀ, ਮੈਂ ਮੁੜ ਕੇ ਉਹਦੇ ਵੱਲ ਮੂੰਹ ਨਹੀਂ ਕੀਤਾ, ਮੈਂ ਬਿਲਕੁਲ ਕੋਈ ਵੀ ਲਿੰਕ ਉਸ ਘਟੀਆ ਔਰਤ ਦੇ ਨਾਲ ਨਹੀਂ ਰੱਖਿਆ। ਘਟੀਆ ਔਰਤ ਉਹਨੇ ਸ਼ਬਦ ਵਰਤਿਆ। ਪੁਲਿਸ ਉਹਨੂੰ ਕੁਝ ਨਹੀਂ ਕਹਿੰਦੀ, ਪਰ ਫੇਰ ਵੀ ਉਹ 'ਤੇ ਨਿਗਾਹ ਰੱਖਣ ਨੂੰ ਇੱਕ ਬੰਦਾ ਜ਼ਰੂਰ ਲਾ ਦਿੰਦੀ ਆ ਕਿ ਇਹ ਇਹਦੀਆਂ ਜਿਹੜੀਆਂ ਐਕਟੀਵਿਟੀਜ਼ ਨੇ ਇਹ 'ਤੇ ਨਿਗਾਹ ਜ਼ਰੂਰ ਰੱਖੀ ਜਾਵੇ। ਹੁਣ ਪੁਲਿਸ ਵਾਪਸ ਆ ਜਾਂਦੀ ਆ ਜੀ ਉਸੇ ਇਲਾਕੇ ਦੇ ਵਿੱਚ ਰਾਜਸਥਾਨ ਦੇ ਖੈਰਥਲ ਤਜਾਰਾ, ਜਿੱਥੇ ਉਹ ਇੰਦਰਪਾਲ ਤੇ ਸ਼ਸ਼ੀ ਹੁਣ ਰਹਿ ਰਹੇ ਸੀ, ਸਿਕਿਉਰਿਟੀ ਗਾਰਡ ਦੀ ਨੌਕਰੀ ਕਰ ਰਹੇ ਸੀ। ਇੱਕ ਨਿੱਜੀ ਕਲੋਨੀ ਸੀ ਜਿੱਥੇ ਉਹ ਕਿਰਾਏ ਦੇ ਮਕਾਨ ਤੇ ਰਹਿੰਦੇ ਸੀ। ਪੁਲਿਸ ਉੱਥੇ ਪਹੁੰਚਦੀ ਆ ਜਦੋਂ ਪਿੰਡ ਵਾਲਿਆਂ ਤੋਂ ਪਤਾ ਲੈ ਕੇ ਸਾਰਾ ਪ੍ਰੋਪਰ, ਤਾਂ ਉੱਥੇ ਉਹ ਐਡਰੈਸ ਤਾਂ ਲੱਭ ਲੈਂਦੀ ਆ ਪੁਲਿਸ, ਸ਼ਸ਼ੀ ਉੱਥੇ ਨਹੀਂ ਮਿਲਦੀ। ਤਾਂ ਪਤਾ ਲੱਗਦਾ ਆਸ-ਪਾਸ ਤੋਂ ਕਿ ਪੰਦਰਾਂ ਦਿਨ ਹੋ ਗਏ ਸ਼ਸ਼ੀ ਦਾ ਕੁਝ ਨਹੀਂ ਪਤਾ ਉਹ ਕਿੱਥੇ ਹੈ, ਨਾ ਹੀ ਇੰਦਰਪਾਲ ਦਾ ਇੱਕ ਦੋ ਦਿਨਾਂ ਤੋਂ ਪਤਾ, ਨਾ ਉਹਦੇ ਬੱਚਿਆਂ ਦਾ ਪਤਾ, ਬੱਚੇ ਵੀ ਨਹੀਂ ਦੇਖੇ ਗਏ ਕਿ ਕਿੱਥੇ ਆ। ਇਹਨਾਂ ਦੇ ਘਰ ਦੀ ਕੋਈ ਕਹਾਣੀ ਸਮਝ ਨਹੀਂ ਆਉਂਦੀ, ਗੁਆਂਢੀਆਂ ਦਾ ਇਹ ਕਹਿਣਾ ਸੀਗਾ। ਫਿਰ ਪੁਲਿਸ ਜੀ ਭਾਲ ਜਾਰੀ ਕਰਦੀ ਹੈ ਸ਼ਸ਼ੀ ਦੀ। ਸ਼ਸ਼ੀ ਨੂੰ ਲੱਭਣ ਦੇ ਵਿੱਚ ਆਪਣਾ ਸਾਰਾ ਜ਼ੋਰ ਲਗਾ ਦਿੰਦੀ ਹੈ ਤੇ ਪੁਲਿਸ ਜਦੋਂ ਆਈ ਦੇ ਉੱਤੇ ਆ ਜਾਏ ਫਿਰ ਉਹ ਕੁਝ ਵੀ ਕਰ ਸਕਦੀ ਆ। ਪੂਰੀ ਮਿਹਨਤ ਦੇ ਨਾਲ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਜ਼ਿਆਦਾ ਦੂਰ ਨਹੀਂ, ਨਾਲ ਦੀ ਹੀ ਇੱਕ ਹੋਰ ਨਿੱਜੀ ਕਲੋਨੀ ਆ ਉਸ ਇਲਾਕੇ ਦੀ, ਉੱਥੇ ਹੁਣ ਸ਼ਸ਼ੀ ਆਪਣੇ ਦੋਵਾਂ ਦੋਨੇ ਜਿਹੜੇ ਬੱਚੇ ਨੇ ਉਹਨਾਂ ਨੂੰ ਲੈ ਕੇ ਕਿਰਾਏ ਤੇ ਰਹਿ ਰਹੀ ਆ। ਉਹਨੇ ਕਿਰਾਏ ਦਾ ਮਕਾਨ ਕਿਸੇ ਨੂੰ ਬਿਨਾਂ ਦੱਸੇ ਬਦਲ ਵੀ ਲਿਆ। ਤੇ ਇਸ ਤੋਂ ਬਾਅਦ ਜੀ ਜਦੋਂ ਉਹ ਐਡਰੈਸ ਪੁਲਿਸ ਨੂੰ ਪਤਾ ਲੱਗਦਾ, ਪੁਲਿਸ ਉੱਥੇ ਪਹੁੰਚਦੀ ਆ। ਸ਼ਸ਼ੀ ਨੂੰ ਉਹ ਪਹਿਲਾਂ ਤਾਂ ਪੁੱਛਦੀ ਆ ਵੀ ਤੂੰ ਇੱਥੇ ਆ ਕੇ ਰਹਿ ਰਹੀ ਆ, ਉਹ ਘਰ ਤੂੰ ਬਿਨਾਂ ਦੱਸੇ ਕਿਉਂ ਛੱਡਿਆ? ਸਿੱਧਾ ਸ਼ੱਕ ਦੀ ਸੂਈ ਉਹਦੇ ਤੇ ਜਾਂਦੀ ਆ ਤੇ ਉਹਨੂੰ ਕਿਹਾ ਜਾਂਦਾ ਤੇਰਾ ਘਰ ਵਾਲਾ ਇੰਦਰਪਾਲ ਮਰ ਗਿਆ, ਤੈਨੂੰ ਨਹੀਂ ਪਤਾ, ਵੀ ਤੈਨੂੰ ਕੋਈ ਫਿਕਰ ਨਹੀਂ, ਤੂੰ ਇੱਥੇ ਆਪਣੇ ਬੱਚਿਆਂ ਦੇ ਨਾਲ ਚੈਨ ਨਾਲ ਬੈਠੀ ਆ। ਤਾਂ ਉਹਦਾ ਕੋਈ ਜ਼ਿਆਦਾ ਰਿਐਕਸ਼ਨ ਨਹੀਂ ਸੀ, ਸਿਰਫ ਇੱਦਾਂ ਲੱਗਿਆ ਕਿ ਉਹਨੇ ਇਹ ਖਬਰ ਸੁਣ ਕੇ ਡਰਾਮਾ ਜਿਹਾ ਕੀਤਾ। ਤਾਂ ਪੁਲਿਸ ਨੂੰ ਪੂਰੀ ਤਰ੍ਹਾਂ ਦੇ ਨਾਲ ਇਹ ਯਕੀਨ ਹੋ ਗਿਆ ਕਿ ਇਹ ਸਾਰਾ ਕੁਝ ਕਰਨ ਵਾਲੀ ਇਹੀ ਔਰਤ ਆ। ਇਹਦੇ ਜਿਹੜਾ ਪਹਿਲਾ ਘਰ ਵਾਲਾ ਜੋ ਅਸੀਂ ਨਿਗਾਹ 'ਚ ਰੱਖਿਆ ਉਹਦਾ ਕੋਈ ਕਸੂਰ ਨਹੀਂ ਲੱਗ ਰਿਹਾ। ਉਹਨੂੰ ਸ਼ੱਕ ਦੇ ਆਧਾਰ ਤੇ ਹਿਰਾਸਤ ਦੇ ਵਿੱਚ ਲਿਆ ਜਾਂਦਾ ਵਾ ਸ਼ਸ਼ੀ ਨੂੰ। ਜਦੋਂ ਪੁਲਿਸ ਥਾਣੇ ਲਿਜਾਇਆ ਜਾਂਦਾ, ਉਹਨੂੰ ਸਵਾਲ ਜਵਾਬ ਕੀਤੇ ਜਾਂਦੇ ਆ ਤਾਂ ਉਹ ਘਬਰਾਈ ਹੋਈ ਸੀ, ਕੋਈ ਵੀ ਸਵਾਲ ਦਾ ਉਹ ਚੰਗੀ ਤਰ੍ਹਾਂ ਦੇ ਨਾਲ ਜਵਾਬ ਨਹੀਂ ਸੀ ਦੇ ਪਾ ਰਹੀ। ਤਾਂ ਜਦੋਂ ਫਿਰ ਪੁਲਿਸ ਸਖਤੀ ਦੇ ਨਾਲ ਪੁੱਛਦੀ ਆ ਤਾਂ ਉਹ ਸਾਰਾ ਜਿਹੜਾ ਆਪਣਾ ਕੱਚਾ ਚਿੱਠਾ ਖੋਲ੍ਹਦੀ ਆ। ਵੈਸੇ ਪੁਲਿਸ ਨੇ ਇਹਨਾਂ ਦੀ ਕਾਲ ਡਿਟੇਲਸ ਆ ਜਿਹੜੀ ਉਹ ਕਢਾ ਲਈ ਸੀ। ਸ਼ਸ਼ੀ ਦੀ ਕਾਲ ਡਿਟੇਲ ਤਾਂ ਕਢਾਉਣੀ ਕਢਾਉਣੀ ਸੀ, ਇੰਦਰਪਾਲ ਦੀ ਵੀ ਕਢਾ ਲਈ ਸੀ। ਇੰਦਰਪਾਲ ਦੀ ਕਾਲ ਡਿਟੇਲ ਦੇ ਵਿੱਚ ਕੁਝ ਖਾਸ ਨਹੀਂ ਆਇਆ, ਪਰ ਸ਼ਸ਼ੀ ਦੀ ਕਾਲ ਡਿਟੇਲ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹਦਾ ਇੱਕ ਨਹੀਂ ਕਈ ਮਰਦਾਂ ਦੇ ਨਾਲ ਸਬੰਧ ਸੀ। ਜੋ ਬਾਅਦ ਦੇ ਵਿੱਚ ਸ਼ਸ਼ੀ ਨੇ ਆਪਣੇ ਮੂੰਹੋਂ ਦੱਸਿਆ ਕਿ ਮੈਨੂੰ ਇਸ ਚੀਜ਼ ਦਾ ਸ਼ੌਂਕ ਪੈ ਗਿਆ, ਮੈਂ ਪਿਆਰ ਕਿਸੇ ਮਰਦ ਨੂੰ ਦਿਲੋਂ ਨਹੀਂ ਕੀਤਾ, ਮੈਨੂੰ ਜਿਸਮਾਂ ਦੀ ਭੁੱਖ ਆ ਜਿਹੜੀ ਉਹ ਰਹਿੰਦੀ ਸੀ ਤੇ ਮੈਂ ਤਰ੍ਹਾਂ ਤਰ੍ਹਾਂ ਦੇ ਮਰਦਾਂ ਨੂੰ ਨਿਸ਼ਾਨਾ ਬਣਾਉਂਦੀ ਸੀ ਸਿਰਫ ਆਪਣੀ ਹਵਸ ਨੂੰ ਪੂਰਾ ਕਰਨ ਦੇ ਲਈ। ਜਿਹੜੇ ਮਕਾਨ ਦੇ ਵਿੱਚ ਉਹ ਕਿਰਾਏ ਤੇ ਰਹਿੰਦੀ ਸੀ, ਜਿਹੜਾ ਉਹ ਖਾਲੀ ਕਰਕੇ ਆਈ ਸੀ, ਉੱਥੇ ਹੀ ਉੱਤੇ ਦੋ ਬੰਦੇ ਹੋਰ ਰਹਿੰਦੇ ਸੀ ਜੀ। ਇੱਕ ਦਾ ਨਾਂ ਸੀ ਕੁਲਦੀਪ, ਇੱਕ ਦਾ ਨਾਂ ਸੀ ਜੀ ਬਲਾਕਾਂਤ। ਇਹ ਜਦੋਂ ਉੱਪਰ ਚੜ੍ਹਦੇ ਸੀ ਉਤਰਦੇ ਸੀ, ਇਹਦੀ ਜਿਹੜੀ ਇਹਨਾਂ ਦੀ ਨਿਗਾਹ ਵੀ ਸ਼ਸ਼ੀ ਦੇ ਉੱਤੇ ਪੈਂਦੀ ਸੀ ਤੇ ਸ਼ਸ਼ੀ ਦੀ ਨਿਗਾਹ ਵੀ ਇਹਨਾਂ ਦੇ ਉੱਪਰ ਪਈ। ਇਹਨਾਂ ਨੂੰ ਵੀ ਸ਼ਸ਼ੀ ਨੇ ਦੋਨਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ, ਇਹਨਾਂ ਦੇ ਨਾਲ ਨਜਾਇਜ਼ ਸਬੰਧ ਬਣਾਏ, ਆਪਣੀ ਹਵਸ ਨੂੰ ਇਹਨਾਂ ਦੇ ਨਾਲ ਵੀ ਪੂਰਾ ਕੀਤਾ। ਤੇ ਇਹ ਵੀ ਬਾਅਦ ਦੇ ਵਿੱਚ ਸਾਹਮਣੇ ਆਇਆ ਕਿ ਉਹ ਗਾਰਡ ਦੀ ਨੌਕਰੀ ਕਰਦੀ ਸੀ, ਕਈ ਵਾਰ ਵੇਲੇ ਕੁ ਵੇਲੇ ਉਹਨੂੰ ਜਿਹੜਾ ਓਵਰ ਟਾਈਮ ਵੀ ਲਗਾਉਣਾ ਪੈ ਜਾਂਦਾ ਸੀ, ਕਈ ਵਾਰ ਰਾਤ ਦੀ ਡਿਊਟੀ ਹੁੰਦੀ ਸੀ ਤੇ ਉਹ ਬਹੁਤ ਜਿਹੜੀ ਇੱਕ ਵਿਗੜੀ ਹੋਈ ਔਰਤ ਸੀਗੀ, ਉਹ ਕੋਈ ਵੀ ਉਹਦਾ ਦੀਨ ਇਮਾਨ ਨਹੀਂ ਸੀ, ਇੰਨੀ ਉਹਨੂੰ ਹਵਸ ਦੀ ਭੁੱਖ ਪੈ ਚੁੱਕੀ ਸੀ।
ਨਾ ਉਹਨੂੰ ਆਪਣੇ ਬੱਚਿਆਂ ਦਾ ਫਿਕਰ ਸੀ, ਨਾ ਉਹਨੂੰ ਇਹ ਸੀ ਕਿ ਮੈਂ ਹੁਣ ਆਪਣੇ ਘਰ ਵਾਲੇ ਦੇ ਨਾਲ ਇੱਕ ਗ੍ਰਹਿਸਥ ਜੀਵਨ ਆ ਜਿਹੜਾ ਉਹ ਚਲਾਵਾਂ, ਨਹੀਂ, ਉਹਨੂੰ ਜਿਸਮਾਂ ਦੀ ਭੁੱਖ ਸੀ। ਇਸ ਤੋਂ ਬਾਅਦ ਜੀ ਜਿਹੜਾ ਮੈਂ ਦੱਸਿਆ ਕੁਲਦੀਪ ਤੇ ਬਲਾਕਾਂਤ, ਇਹ ਦੋ ਨਾਮ ਉਹਦੇ ਜਾਲ ਦੇ ਵਿੱਚ ਫਸਦੇ ਆ, ਉਹ ਪੂਰੀ ਤਰ੍ਹਾਂ ਦੇ ਨਾਲ ਉਹਦੀਆਂ ਗੱਲਾਂ ਦੇ ਵਿੱਚ ਆਉਂਦੇ ਆ। ਉਹ ਵੀ ਉਹਦੇ ਜਿਹੜੇ ਉਹਨਾਂ ਨੂੰ ਵੀ ਆਦਤ ਪੈ ਜਾਂਦੀ ਆ ਸ਼ਸ਼ੀ ਦੇ ਜਿਸਮ ਨੂੰ ਵਰਤਣ ਦੀ, ਤਾਂ ਉਹ ਜੋ ਸ਼ਸ਼ੀ ਕਹਿੰਦੀ ਸੀ ਉਹ ਸਾਰਾ ਕੁਝ ਕਰਨ ਨੂੰ ਤਿਆਰ ਰਹਿੰਦੀ ਸੀ। ਹੌਲੀ ਹੌਲੀ ਇੰਦਰਪਾਲ ਨੂੰ ਸ਼ੱਕ ਹੋਣਾ ਸ਼ੁਰੂ ਹੋ ਗਿਆ ਕਿ ਇਹ ਜਿਹੜੀਆਂ ਇਹਦੀਆਂ ਹਰਕਤਾਂ ਨੇ ਉਹ ਸਹੀ ਨਹੀਂ ਆ, ਤੇ ਜਿਹੜੇ ਉੱਪਰ ਦੋ ਬੰਦੇ ਰਹਿੰਦੇ ਆ ਉਹਨਾਂ ਨਾਲ ਵੀ ਉਹਨੂੰ ਪੂਰੀ ਤਰ੍ਹਾਂ ਦੇ ਨਾਲ ਇਹ ਸ਼ੱਕ ਸੀ ਕਿ ਇਹ ਗਲਤ ਆ, ਤੇ ਉਹਨੇ ਇੱਕ ਦੋ ਵਾਰ ਇਹਨਾਂ ਨੂੰ ਰੰਗੇ ਹੱਥੀਂ ਫੜ ਵੀ ਲਿਆ ਸੀ। ਤੇ ਹੁਣ ਸ਼ਸ਼ੀ ਨੂੰ ਪਤਾ ਸੀ ਕਿ ਇੰਦਰਪਾਲ ਨੂੰ ਉਹਦੇ ਤੇ ਸ਼ੱਕ ਨਹੀਂ, ਹੁਣ ਪੂਰਾ ਯਕੀਨ ਹੀ ਹੋ ਚੁੱਕਿਆ ਕਿ ਮੈਂ ਕਰੈਕਟਰਲੈਸ ਹਾਂ, ਮੈਂ ਜਿਸਮਾਂ ਦੀ ਭੁੱਖੀ ਹਾਂ। ਇੰਦਰਪਾਲ ਉਹਨੂੰ ਸਮਝਾਉ ਸਮਝਾਉਣ ਦੀ ਕੋਸ਼ਿਸ਼ ਕਰਦਾ, ਹਾਲੇ ਵੀ ਦੇਖੋ ਉਸ ਬੰਦੇ ਦਾ ਜੇਰਾ, ਉਹ ਹਾਲੇ ਵੀ ਕਹਿੰਦਾ ਕਿ ਕੋਈ ਨਹੀਂ, ਜੋ ਹੋ ਗਿਆ ਉਹਨੂੰ ਛੱਡ ਦੇ, ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਲਾ, ਆਪਣੇ ਬੱਚਿਆਂ ਵੱਲ ਧਿਆਨ ਦੇ ਲਾ। ਪਰ ਨਹੀਂ, ਉਹ ਮੰਨਦੀ ਨਹੀਂ ਸੀ। ਸ਼ਸ਼ੀ ਆਪਣੀ ਮਰਜ਼ੀ ਕਰਦੀ ਸੀ। ਘਰ ਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਜਿਹੜਾ ਉਹ ਰਹਿਣ ਲੱਗ ਗਿਆ ਸੀ, ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਇੰਦਰਪਾਲ ਤੇ ਸ਼ਸ਼ੀ ਦੇ ਵਿੱਚ ਝਗੜਾ ਹੋਣ ਲੱਗ ਗਿਆ ਸੀ। ਇਸੇ ਕਰਕੇ ਜਿਹੜੇ ਇਹ ਦੋ ਬੰਦੇ ਨੇ ਕੁਲਦੀਪ ਤੇ ਬਲਾਕਾਂਤ, ਇਹਨਾਂ ਦੀ ਮਦਦ ਦੇ ਮਦਦ ਦੇ ਨਾਲ, ਹੈਲਪ ਦੇ ਨਾਲ ਸ਼ਸ਼ੀ ਨੇ ਉਹ ਘਰ ਖਾਲੀ ਕੀਤਾ ਜਦੋਂ ਇੰਦਰਪਾਲ ਘਰੇ ਨਹੀਂ ਸੀ। ਚੋਰੀ ਚੋਰੀ ਉਹ ਘਰ ਖਾਲੀ ਕੀਤਾ ਗਿਆ ਕਿ ਇੰਦਰਪਾਲ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਤੇ ਉਹਨਾਂ ਨੇ ਹੀ ਉਹ ਜਿਹੜਾ ਘਰ ਇਹਨੂੰ ਕਿਰਾਏ ਦੇ ਉੱਤੇ ਨਵਾਂ ਦਵਾਇਆ ਸੀ। ਜਦੋਂ ਇੰਦਰਪਾਲ ਨੂੰ ਇਹ ਪਤਾ ਲੱਗਦਾ ਕਿ ਬੱਚੇ ਤੇ ਉਹਦੀ ਜਿਹੜੀ ਵਾਈਫ ਆ ਉਹ ਲੱਭ ਨਹੀਂ ਰਹੇ, ਘਰੋਂ ਗਾਇਬ ਹੋ ਚੁੱਕੇ ਆ, ਸਮਾਨ ਵੀ ਉਹ ਲੈ ਕੇ ਜਾ ਚੁੱਕੇ ਆ, ਤਾਂ ਉਹ ਬਹੁਤ ਘਬਰਾ ਜਾਂਦਾ। ਬੱਚਿਆਂ ਬਿਨਾਂ ਕਿਹੜਾ ਪਿਓ ਇੱਦਾਂ ਰਹਿ ਸਕਦਾ? ਤਾਂ ਉਹ ਕੁਲਦੀਪ ਤੇ ਬਲਾਕਾਂਤ ਨੂੰ ਪੁੱਛ ਕੇ ਗਲਤੀ ਕਰ ਲੈਂਦਾ ਕਿ ਮੈਨੂੰ ਦੱਸ ਦੇ ਮੇਰੇ ਬੱਚੇ ਤੇ ਮੇਰੀ ਵਾਈਫ ਕਿੱਥੇ ਆ। ਉਹਨਾਂ ਦੀਆਂ ਮਿੰਨਤਾਂ ਕਰਨ ਲੱਗ ਜਾਂਦਾ, ਜਜ਼ਬਾਤੀ ਹੋ ਜਾਂਦਾ, ਰੋਣ ਲੱਗ ਜਾਂਦਾ ਉਹਨਾਂ ਦੇ ਮੂਹਰੇ ਕਿ ਮੈਂ ਆਪਣੇ ਬੱਚਿਆਂ ਬਿਨਾਂ ਨਹੀਂ ਰਹਿ ਸਕਦਾ, ਪਲੀਜ਼ ਮੈਨੂੰ ਉਹਨਾਂ ਨਾਲ ਮਿਲਾ ਦੇ। ਇਸੇ ਗੱਲ ਦਾ ਉਹ ਫਾਇਦਾ ਚੱਕਦੇ ਆ ਕੁਲਦੀਪ ਤੇ ਬਲਾਕਾਂਤ। ਉਹ ਕਹਿੰਦੇ ਤੂੰ ਘਬਰਾ ਨਾ, ਸਾਨੂੰ ਆਪ ਨਹੀਂ ਪਤਾ ਕਿ ਗਈ ਕਿੱਥੇ ਆ ਤੇਰੀ ਘਰ ਵਾਲੀ ਬੱਚਿਆਂ ਨੂੰ ਲੈ ਕੇ। ਆਪਾਂ ਇੱਕ ਕੰਮ ਕਰਦੇ ਆ, ਆਹ ਫਲਾਣੀ ਜਗ੍ਹਾ ਤੇ ਇੱਕ ਬਾਬਾ ਵਾ, ਬਾਬੇ ਨੂੰ ਜਦੋਂ ਹੀ ਤੂੰ ਫੋਟੋ ਦਿਖਾਏਂਗਾ ਉਹ ਨਾਲ ਹੀ ਅੰਤਰਜਾਮੀ ਆ, ਉਹਨਾਂ ਦਾ ਐਡਰੈਸ ਤੈਨੂੰ ਦੱਸ ਦੂ, ਤੂੰ ਜਾ ਕੇ ਉਹਨਾਂ ਨੂੰ ਮਿਲ ਲਈਂ। ਇੰਦਰਪਾਲ ਇੰਨਾ ਭੋਲਾ ਸੀ ਕਿ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ ਤੇ ਉਹਨਾਂ ਦੇ ਨਾਲ ਹੀ ਉਸ ਸਕੂਟਰ ਤੇ ਬਹਿ ਕੇ ਉਹ ਉਸ ਬਾਬੇ ਦੇ ਕੋਲ ਜਾਣ ਦੀ ਤਿਆਰੀ ਕਰ ਲੈਂਦੇ ਆ। ਤੇ ਜਦੋਂ ਹੀ ਉਹ ਰਾਹ ਦੇ ਵਿੱਚ ਜਾ ਰਹੇ ਹੁੰਦੇ ਆ ਤਾਂ ਕੁਲਦੀਪ ਜਿਹੜਾ ਪਿੱਛੇ ਬੈਠਾ ਸੀ, ਵਿੱਚ ਉਹਨਾਂ ਨੇ ਇੰਦਰਪਾਲ ਨੂੰ ਬਿਠਾਇਆ ਸੀ ਤੇ ਅੱਗੇ ਬਲਾਕਾਂਤ ਸਕੂਟਰ ਚਲਾ ਰਿਹਾ ਸੀ। ਪਿੱਛੋਂ ਕੁਲਦੀਪ ਨੇ ਉਹਦਾ ਜਿਹੜਾ ਧੜ ਉਹ ਅਲੱਗ ਕੀਤਾ ਸੀ ਇੱਕ ਝਟਕੇ ਦੇ ਵਿੱਚ। ਉਹ ਕਿਉਂਕਿ ਉਹ ਪਹਿਲਾਂ ਹੀ ਉਹਨਾਂ ਦੇ ਰਿਕਾਰਡ ਆ ਜਿਹੜੇ ਉਹ ਕਿਹਾ ਜਾਂਦਾ ਮਾੜੇ ਸੀਗੇ, ਉਹਨਾਂ ਨੂੰ ਬਿਲਕੁਲ ਵੀ ਗੁਰੇਜ਼ ਨਹੀਂ ਸੀ, ਬਿਲਕੁਲ ਵੀ ਉਹਨਾਂ ਦੇ ਹੱਥ ਨਹੀਂ ਸੀ ਕੰਬੇ ਇਹ ਗੁਨਾਹ ਕਰਨ ਵੇਲੇ।
ਤੇ ਸਾਰਾ ਕੁਝ ਆ ਜਿਹੜਾ ਜੀ ਇਹ ਹੋਇਆ ਵਾ ਸਿਰਫ ਸ਼ਸ਼ੀ ਕਰਕੇ। ਸ਼ਸ਼ੀ ਨੇ ਇਹ ਸਾਰਾ ਕੁਝ ਕਬੂਲਿਆ ਕਿ ਹਾਂ, ਇਹ ਸਾਰਾ ਕੁਝ ਕਰਵਾਉਣ ਦੇ ਵਿੱਚ ਉਹਦਾ ਹੀ ਹੱਥ ਆ। ਛੱਤੀ ਘੰਟੇ ਦੇ ਵਿੱਚ ਕਿਹਾ ਜਾਂਦਾ ਜੀ ਪੁਲਿਸ ਨੇ ਕੁਲਦੀਪ ਤੇ ਬਲਾਕਾਂਤ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਸ਼ਸ਼ੀ ਉਹਨਾਂ ਦੇ ਹਿਰਾਸਤ ਦੇ ਵਿੱਚ ਪਹਿਲਾਂ ਹੀ ਸੀ। ਇਹਨਾਂ ਤਿੰਨਾਂ ਨੂੰ ਜਿਹੜੀ ਬਣਦੀ ਸਜ਼ਾ ਸੀ ਉਹ ਦਵਾਈ ਗਈ ਤੇ ਬਾਅਦ ਦੇ ਵਿੱਚ ਜਿਹੜੇ ਦੋ ਬੱਚੇ ਸੀ ਉਹਨਾਂ ਨੂੰ ਵੀ ਜਿਹੜੀ ਇੱਕ ਕਮੇਟੀ ਹੁੰਦੀ ਆ ਜੀ, ਚਾਈਲਡ ਵੈਲਫੇਅਰ ਕਮੇਟੀ, ਉਹਨਾਂ ਦੇ ਹਵਾਲੇ ਕਰ ਦਿੱਤਾ ਗਿਆ ਸੀ। ਪਰ ਉਹਨਾਂ ਦੀ ਪੂਰੀ ਤਰ੍ਹਾਂ ਦੇ ਨਾਲ ਜ਼ਿੰਦਗੀ ਇਸ ਔਰਤ ਨੇ ਬਰਬਾਦ ਕਰਤੀ ਸੀ। ਜੇ ਤੁਹਾਡੇ ਦਿਲ ਦੇ ਵਿੱਚ ਇਹੋ ਜਿਹੇ ਸ਼ੌਂਕ ਨੇ ਤਾਂ ਮੈਨੂੰ ਲੱਗਦਾ ਬੱਚਿਆਂ ਨੂੰ ਜਨਮ ਦੇਣਾ ਨਹੀਂ ਚਾਹੀਦਾ, ਤੇ ਜੇ ਬੱਚਿਆਂ ਨੂੰ ਜਨਮ ਦਿੱਤਾ ਤੇ ਫਰਜ਼ ਬਣਦੇ ਆ ਤੁਸੀਂ ਇਮਾਨਦਾਰੀ ਦੇ ਨਾਲ ਇੱਕ ਸਾਫ਼ ਸੁਥਰੀ ਜ਼ਿੰਦਗੀ ਦੇ ਨਾਲ ਉਹਨਾਂ ਦਾ ਪਾਲਣ ਪੋਸ਼ਣ ਕਰੋ। ਉਹਨਾਂ ਦਾ ਕੋਈ ਕਸੂਰ ਨਹੀਂ ਹੁੰਦਾ, ਸਾਰੀ ਉਮਰ ਉਹਨਾਂ ਨੂੰ ਖਮਿਆਜੇ ਆਪਣੇ ਮਾਂ-ਬਾਪ ਦੀਆਂ ਗਲਤੀਆਂ ਦੇ ਭੁਗਤਣੇ ਪੈਂਦੇ ਆ। ਕਿਤੇ ਕੱਲ੍ਹ ਨੂੰ ਉਹ ਮੂੰਹ ਦਿਖਾਉਣ ਜੋਗੇ ਨਹੀਂ ਰਹਿੰਦੇ। ਤੁਸੀਂ ਤਾਂ ਜਿਹੜੀ ਜੇਲ੍ਹ ਕੱਟਣੀ ਆ ਉਹ ਕੱਟ ਹੀ ਰਹੇ ਹੋ। ਸ਼ਸ਼ੀ ਵਰਗੀਆਂ ਔਰਤਾਂ ਜਿਹੜੀਆਂ ਉਹ ਕੱਟ ਹੀ ਰਹੀਆਂ ਨੇ। ਇੰਦਰਪਾਲ ਵਰਗਾ ਭੋਲਾ ਬੰਦਾ ਉਹ ਕਤਲ ਕਰਾ ਦਿੱਤਾ ਗਿਆ, ਉਹ ਉਹਦੀ ਜਾਨ ਹੀ ਲੈ ਲਈ ਗਈ। ਇਹ ਸਾਰਾ ਕੁਝ ਸਮਾਜ ਦੇ ਵਿੱਚ ਹੋ ਰਿਹਾ ਵਾ ਜੀ, ਤੇ ਕਿਤੇ ਨਾ ਕਿਤੇ ਸਾਨੂੰ ਇਹ ਸਾਵਧਾਨ ਜ਼ਰੂਰ ਕਹਾਣੀਆਂ ਇਹ ਸੱਚੀਆਂ ਨੇ ਉਹ ਕਰ ਦਿੰਦੀਆਂ ਨੇ। ਆਪਣਾ ਆਪਣਾ ਖਿਆਲ ਰੱਖਿਆ ਕਰੋ, ਸੋਚ ਸਮਝ ਕੇ ਰਿਸ਼ਤੇ ਬਣਾਇਆ ਕਰੋ।